ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੀਨੋ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਜਿਹੜੀ ਸੜਕ ਕੋਟਕਪੂਰੇ ਤੋਂ ਰਾਮਿਆਣੇ ਨੂੰ ਜਾਂਦੀ ਹੈਗਾ, ਗਿੱਦੜਬਾਹੇ ਨੂੰ ਜਾਂਦੀ, ਉੱਤੇ ਪਿੰਡ ਆਉਂਦਾ ਹੈਗਾ। ਤੇ ਬਾਈ ਵਰਗਿਆਂ ਦਾ ਵਪਾਰ ਦਾ ਕੰਮ ਆ। ਇਹਨਾਂ ਦੀਆਂ ਅਕਸਰ ਹੀ ਤੁਸੀਂ ਵੀਡੀਓ ਜਿਹੜੀਆਂ ਹੈਗੀਆਂ ਸਿੱਦਕ ਡੇਅਰੀ ਫਾਰਮ ਤੇ ਜਿਵੇਂ ਬਾਈ ਪਾਉਂਦੇ ਰਹਿੰਦੇ ਆ। ਆਪਾਂ ਇਹਨਾਂ ਦੀ ਜਿਹੜੀ ਹੈਗੀ ਆ ਪਹਿਲੀ ਵੀਡੀਓ ਬਣਾਉਣ ਲੱਗੇ ਆ ਤੇ ਇਹਨਾਂ ਕੋਲੇ ਅੱਜ ਇਹ ਇੱਕ ਗਾਂ ਵਿਕਾਊ ਆ, ਜਰਸੀ ਦੇ ਵਿੱਚ ਪੈਂਦੀ ਆ, ਸੂਈ ਵੀ ਆ। ਤੇ ਇਹਦੇ ਬਾਰੇ ਜਿਹੜੀ ਹੋਰ ਡਿਟੇਲ ਆਪਾਂ ਇਹਨਾਂ ਤੋਂ ਲੈਨੇ ਆ, ਕੀ ਇਹਦਾ ਹੈਗਾ ਹਿਸਾਬ ਕਿਤਾਬ ਆ, ਕਿੰਨੇ ਦੁੱਧ ਤੇ ਚੱਲਦੀ, ਕਿੰਨੇ ਦਿਨ ਸੂਈ ਨੂੰ ਹੋ ਗਏ ਆ, ਇਹਦੇ ਬਾਰੇ ਆਪਾਂ ਜਾਣਕਾਰੀ ਹੈਗੀ ਜਿਹੜੀ ਆਪਣੇ ਵੀਰ ਤੋਂ ਲੈਣੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਰਾਜਪਾਲ ਸ਼ਰਮਾ।
ਅੱਛਾ ਜੀ, ਜਿਹੜੀ ਆਪਣੀ ਇਹ ਗਾਂ, ਇਹ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਦੂਜਾ ਸੂਆ ਸੂਈ ਹੈ।
ਹਾਂ, ਆਪਣੇ ਪਿੰਡੋਂ ਹੀ ਲਈ ਆ, ਪਹਿਲੇ ਸੂਏ 16-17 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਅੱਜ ਚੌਥਾ ਦਿਨ ਹੋ ਗਿਆ ਜੀ, 12 ਕਿਲੋ ਬੋਲਾ, ਕੋਈ ਵੀ ਆਪਣੇ ਘਰੇ ਕੰਡਾ ਲਗਾ ਕੇ ਲਿਜਾ ਸਕਦਾ।
ਕੰਡੇ ਨਾਲ ਚੋ ਸਕਦਾ, 12 ਕਿਲੋ ਬੌਲਾ, 4 ਦਿਨ ਸੂਈ ਨੂੰ ਹੋ ਗਏ।
ਹਾਂ, ਹੋ ਵਾਧੀ, ਪਰ ਆਪਾਂ 12 ਕਰਕੇ ਦਿੰਦੇ ਹਾਂ ਅੱਜ।
ਚਲੋ ਆਪਾਂ ਕਹਿੰਦੇ ਵੀ ਆ ਕੇ ਕੋਈ ਮਤਲਬ ਕਿਲੋ ਖੰਡ ਵੱਧ ਜੂਗਾ ਤਾਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਅੱਛਾ, ਮਗਰ ਕੀ ਹੈ ਜੀ ਇਹਦੇ?
ਮਗਰ ਦਾ ਵੱਛਾ ਹੀ ਹੈ ਜੀ।
ਮਗਰ ਵੱਛਾ ਇਹਦੇ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ 58,000 ਰੁਪਈਆ ਜੀ।
58,000 ਰੁਪਇਆ। ਬਾਕੀ ਮਾਣ ਤਾਨ ਕੋਈ ਜੀ?
ਹਾਂ, ਬਸ ਮੈਂ ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਨਹੀਂ ਜੀ।
ਥੋੜਾ ਬਹੁਤ ਰੇਟ ਜਾਇਜ਼ ਜਿਹਾ ਹੀ ਆ।
ਹਾਂਜੀ ਹਾਂਜੀ।
ਅੱਛਾ, ਤੋਰ ਕੇ ਦਿਖਾ ਦਈਏ ਜੀ ਆਪਾਂ।
ਹਾਂਜੀ ਹਾਂਜੀ।
ਕਿਸਾਨ ਵੀਰੋ, ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ। ਇੱਕ ਵਾਰੀ ਤੁਸੀਂ ਖੜੀ ਦਾ ਹਵਾਨਾ ਵੀ ਦੇਖ ਲਓ। ਮੁੱਲ ਦੇ ਹਿਸਾਬ ਨਾਲ ਜੇ ਦੇਖੀਏ ਤਾਂ ਬਿਲਕੁਲ ਜਿਹੜੇ ਘਰੇਲੂ ਭਰਾ ਨੇ ਲੈ ਕੇ ਆਣੀ ਉਹਦੇ ਵਾਸਤੇ ਵਧੀਆ ਗਾਂ। ਹਵਾਨੇ ਥਣ ਵੇਖ ਲਓ ਤੁਸੀਂ, ਬਿਲਕੁਲ ਮੁੱਠੀ ਚ ਆਉਣ ਵਾਲੇ ਚਾਰ ਹੀ ਥਣ ਆ ਜਿਹੜੇ ਇੱਕੋ ਜਿਹੀ ਵਿੱਥੀ ਤੇ ਆ, ਇੱਕੋ ਜਿਹੇ ਸਾਈਜ਼ ਦੇ ਆ, ਬਿਲਕੁਲ ਟਾਈਟ ਆਰਡਰ ਦੀ ਆ। ਲਓ ਕਿਸਾਨ ਵੀਰੋ, ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ, ਪਿੱਛੋਂ ਦੇਖ ਲਓ ਹਵਾਨਾ ਇਹਦਾ ਕਿੰਨਾ ਵਧੀਆ ਹੈਗਾ, ਫਾੜੀ ਵਾਲਾ ਜਿਹੜਾ ਹਵਾਨਾ ਆਪਾਂ ਕਹਿ ਦਿੰਦੇ ਆ। ਪਿੱਛੋਂ ਤੁਰਦੀ ਨੂੰ ਦੇਖ ਲਓ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਪੈਂਦੀ ਆ, ਕਾਲੇ ਰੰਗ ਦੇ ਵਿੱਚ, ਜਰਸੀ ਦੇ ਵਿੱਚ। ਮੂੰਹ ਮੱਥਾ ਦੇਖ ਲਓ, ਬਿਲਕੁਲ ਜਰਸੀ ਦੇ ਹਿਸਾਬ ਨਾਲ ਜਿਹੜਾ ਹੈਗਾ। ਜੇ ਆਪਾਂ ਗੱਲ ਕਰਾਂ ਮੈਂ ਕੱਦ ਦੀ, weight ਦੀ, ਜਰਸੀਆਂ ਦੇ ਵਿੱਚ ਛੋਟੀਆਂ ਜਰਸੀਆਂ 'ਚ ਨਹੀਂ ਆਉਂਦੀ ਜਿਹੜੀਆਂ ਆਪਾਂ ਜੇ ਹਿਮਾਚਲ ਵਾਲੀਆਂ ਵੇਹਨੇ ਆ, ਥੋੜੇ ਵੱਡੇ ਜਿਹੜੇ ਹੈਗੇ ਆ ਸਾਈਜ਼ ਦੇ ਵਿੱਚ ਹੈਗੀ ਆ। ਜਿਹੜੇ ਕਿਸੇ ਭਰਾ ਨੇ ਘਰੇ ਰੱਖਣੀ ਆ ਉਹਦੇ ਲਈ ਇਹ ਵਧੀਆ ਸੀਲ ਆ। ਤੁਸੀਂ ਦੇਖ ਲਓ ਇੱਥੇ ਖੜੀ ਆ, ਕੋਈ ਇਹਨੂੰ ਮਤਲਬ ਅੱਚ ਵੀ ਨਹੀਂ ਕਰਦੀ।
ਆਈਂ ਬਹਿ ਜਾਓ ਭਾਵੇਂ, ਕੋਈ ਚੱਕਰ ਨਹੀਂ।
ਇਦਾਂ ਹੀ ਦੇਖੋ ਤੁਸੀਂ, ਬਾਈ ਹਵਾਨੇ ਨੂੰ ਹੱਥ ਲਾਈ ਜਾਂਦਾ ਗਾ। ਦੇਖੋ ਤੁਸੀਂ, ਕੋਈ ਨਿਆਣਾ ਨਹੀਂ, ਕੋਈ ਕੁਛ ਨਹੀਂ ਗਾ। ਤੁਸੀਂ ਬਿਲਕੁਲ ਪਤਲੀ ਚਮੜੀ 'ਚ ਤੁਸੀਂ ਦੇਖ ਲਓ, ਹਵਾਨਾ ਦੇਖ ਲਓ ਤੁਸੀਂ। ਬਾਕੀ ਜਿਹੜੇ ਭਰਾ ਨੇ ਲੈਣੀ ਉਹ ਆ ਕੇ ਭਾਵੇਂ ਬਾਈ ਕਹਿੰਦਾ ਦੋ ਟੰਗ ਆ ਕੇ ਇੱਥੇ ਚਵਾਈ ਕਰਾ ਲੇ, ਆਪ ਆ ਕੇ ਤਸੱਲੀ ਕਰ ਲੇ, ਉਦੋਂ ਬਾਅਦ ਇਹਨੂੰ ਲਿਆ ਸਕਦਾ ਗਾ। ਤੁਹਾਨੂੰ ਇੱਕ ਵਾਰੀ ਆਪਾਂ ਵੀਡੀਓ ਦੇ ਵਿੱਚ ਵੀ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਹਾਂ, ਤੁਸੀਂ ਤੁਰਦੀ ਦੇਖ ਲਓ। ਲੋ ਕਿਸਾਨ ਵੀਰੋ, ਆਪਾਂ ਧਾਰ ਮਾਰ ਕੇ ਦਿਖਾ ਦਿੰਦੇ ਹਾਂ। ਬਾਈ ਨੇ ਥਣ ਧੋ ਲਏ ਆ, ਬੱਚੇ ਨੂੰ ਵੀ ਪਹਿਲਾਂ ਲਾਤਾ ਸੀਗਾ ਆਪਾਂ। ਤੁਸੀਂ ਧਾਰ ਦੇਖ ਲਓ, ਥਣ ਦਾ ਸਾਈਜ਼ ਦੇਖ ਲਓ, ਧਾਰ ਦੇਖ ਲਓ।
ਵੀਡੀਓ ਦੇ ਵਿੱਚ ਧਾਰ ਆਪਾਂ ਤਾਂ ਦਿਖਾਉਂਦੇ ਹਾਂ, ਇੱਕ ਵਾਰੀ ਤੁਹਾਨੂੰ ਆਈਡੀਆ ਹੋ ਜੇ ਵੀ ਪਸ਼ੂ ਦੇ ਥਣ ਕਿੱਦਾਂ। ਥਣ ਇੱਕ ਵਾਰੀ ਪਾਸ ਹੋ ਜਾਂਦੇ, ਬਾਕੀ ਤੁਸੀਂ ਆਪ ਵੀ ਆ ਕੇ ਦੇਖਣਾ ਹੈਗਾ, ਪਰ ਆਪਾਂ ਜਿੰਨੀ ਦਿਖਾ ਸਕਦੇ ਹਾਂ ਆਪਾਂ ਕੋਸ਼ਿਸ਼ ਕਰਦੇ ਤੁਹਾਨੂੰ ਸਾਰੀ ਦਿਖਾ ਦੇਈਏ। ਧਾਰ ਦੇਖ ਲਓ ਤੁਸੀਂ, ਬਿਲਕੁਲ ਮੋਟੀ ਧਾਰ ਦੀ ਤੇ ਬਿਲਕੁਲ ਪੋਲੀ ਆ, ਤੇ ਥਣ ਵੀ ਪੂਰੇ ਹੱਥ 'ਚ ਆਉਣ ਵਾਲੇ ਆ। ਧਾਰ ਦੇਖ ਲਓ, ਚੀਚੀ ਵਰਗੀ ਮੋਟੀ ਧਾਰ ਪੈਂਦੀ ਹੈ, ਬਿਲਕੁਲ ਪੋਲੀ ਹੈ। ਜਿਹੜੇ ਭਰਾ ਨੂੰ ਪਸੰਦ ਆਊਗੀ, ਤੁਸੀਂ ਆਪ ਵੀ ਇੱਥੇ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਲੈ ਸਕਦੇ ਆ। ਕਾਲੇ ਰੰਗ 'ਚ ਜਰਸੀ 'ਚ ਜਿਹੜੀ ਇਹ ਵਹਿੜ ਪੈਂਦੀ ਆ, ਇੱਕ ਵਾਰ ਤੁਸੀਂ ਦੇਖ ਲਓ। ਮਗਰ ਇਹਦੇ ਵੱਛਾ, ਮੁੱਲ 58,000 ਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।